ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ ਜੀ। ਤੇ ਜੇ ਤੁਸੀਂ ਵੀਡੀਓ ਨੂੰ ਵੇਖ ਰਹੇ ਹੋ ਜੀ ਫੇਸਬੁੱਕ ਚੈਨਲ ਤੇ, ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਤੇ ਸਾਰੇ ਭੈਣ ਭਰਾ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਇੰਸਟਾਗ੍ਰਾਮ ਆਈਡੀ ਵੀ ਆਪਣੀ Sidhuboutiquebarnala page ਨੂੰ ਵੀ ਫੋਲੋ ਕਰਿਓ ਜੀ ਇੰਸਟਾਗ੍ਰਾਮ ਦੇ ਨੂੰ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ thank you ਹੈ ਜੀ। ਗੁਰਪ੍ਰੀਤ ਕੌਰ ਭੈਣ ਹੈ, ਬਲਜਿੰਦਰ ਕੌਰ ਭੈਣ ਹੈ, ਸੁਰਿੰਦਰ ਕੌਰ ਹੈ ਜੀ, ਜਿਹੜੇ ਆਪਾਂ ਨੂੰ ਰੋਜ਼ ਸੋਹਣੇ ਸੋਹਣੇ ਮੈਸੇਜ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ thank you ਹੈ ਜੀ। ਹੋਰ ਵੀ ਜਿਹੜੇ ਭੈਣ ਭਰਾਵਾਂ ਨੇ, ਵੀਰਪਾਲ ਕੌਰ ਨੇ, ਪਿੰਡ ਕਾਲੇ ਕਿਆਂ ਵਾਲੀ ਭੈਣ, ਸਾਰੇ ਰੋਜ਼ ਮੈਸੇਜ ਕਰਦੇ ਆਪਾਂ ਨੂੰ ਵਧੀਆ ਵਧੀਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਆਪਣੀ ਭੈਣ ਨੂੰ ਜਾਕਟਾਂ ਵਾਲੀ ਵੀਡੀਓ ਨੂੰ ਪਿਆਰ ਦਿੱਤਾ ਤੇ ਸੂਟਾਂ ਵਾਲੀ ਵੀਡੀਓ ਨੂੰ ਵੀ ਇਸੇ ਤਰ੍ਹਾਂ ਹੀ ਆਪਣੀ ਭੈਣ ਦੀ ਨੂੰ ਪਸੰਦ ਕਰਿਆ ਕਰੋ ਜੀ। ਸੂਟਾਂ ਦੇ ਆਰਡਰ ਆਪਾਂ ਨੂੰ ਵੱਧ ਤੋਂ ਵੱਧ ਕਰੋ ਤਾਂ ਕਿ ਆਪਾਂ ਰੋਜ਼ ਨਵੀਂ ਕਲੈਕਸ਼ਨ ਲੈ ਕੇ ਆ ਸਕੀਏ ਤੇ ਆਪਾਂ ਆਪਣੇ ਕੰਮ ਨੂੰ ਇਸੇ ਤਰ੍ਹਾਂ ਹੀ ਕੰਟੀਨਿਊ ਜਾਰੀ ਰੱਖੀਏ ਜੀ। ਤੇ ਸਾਰੇ ਭੈਣ ਭਰਾ ਵੱਧ ਤੋਂ ਵੱਧ ਸਪੋਰਟ ਕਰਿਓ ਆਪਣੀ ਭੈਣ ਨੂੰ। ਤੇ ਸਾਰਿਆਂ ਦਾ ਬਹੁਤ ਬਹੁਤ thank you ਹੈ ਜੀ। ਤੇ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਜੀ, ਇਹ ਆਪਾਂ ਲੈ ਕੇ ਆਏ ਸੂਟ ਪਾਰਟੀ ਵੇਅਰ ਜੀ। ਇਹ ਮਾਡਲ ਵਾਲਾ ਪੀਸ ਰਹੇਗਾ ਜੀ। ਪਿੱਕ ਦੇਖ ਲਓ ਪਹਿਲਾਂ, ਬਹੁਤ ਹੀ ਸੋਹਣਾ ਸੂਟ ਹੈ ਜੀ ਮਾਡਲ ਵਾਲਾ। ਪੂਰਾ ਫਰੰਟ ਹੈਵੀ ਆਏਗਾ ਜੀ। ਜੰਗਲ ਡਿਜ਼ਾਈਨ ਹੈ ਸੂਟ ਦਾ, ਬਹੁਤ ਹੀ ਸੋਹਣਾ। ਕਰੇਪ ਦਾ ਕੱਪੜਾ ਹੈ ਜੀ, ਕਰੇਪ ਦਾ ਕੱਪੜਾ ਪੂਰਾ। ਬਹੁਤ ਹੀ ਸੋਹਣਾ ਪੀਸ ਰੈਡੀ ਹੋਇਆ ਜੀ ਹੈਂਡ ਵਰਕ ਦੇ ਨਾਲ। ਇਹ ਗਲੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ ਤੁਸੀਂ। ਪਰਲ ਦਾ ਕੰਮ ਹੋਇਆ, ਮੋਤੀਆਂ ਦਾ ਸਾਰਾ ਕੱਟ ਦਾਣੇ ਦਾ ਕੰਮ ਹੋਇਆ ਜੀ। ਸਟੋਨ ਲੱਗੇ ਆ, ਬਹੁਤ ਹੀ ਸੋਹਣਾ ਕੱਟ ਦਾਣੇ ਦਾ ਸਾਰਾ ਹੈਂਡ ਦਾ ਕੰਮ ਹੋਇਆ ਜੀ। ਘੇਰੇ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਹੈਂਡ ਦਾ ਕੰਮ ਚੈੱਕ ਕਰ ਸਕਦੇ ਹੋ ਜੀ ਤੁਸੀਂ। ਇਸੇ ਤਰ੍ਹਾਂ ਹੀ ਇਹਨਾਂ ਦੀ ਹੈਵੀ ਬਾਜੂ ਬਣੀ ਹੈ ਜੀ। ਸਲਵਾਰ ਦੀ ਮੂਹਰੀ ਤੇ ਵਰਕ ਆਏਗਾ। ਇਹ ਬਾਜੂ ਰੈਡੀ ਕੀਤੀਆਂ ਜੀ, ਸਲਵਾਰ ਦੀ ਮੂਹਰੀ ਇਸੇ ਤਰ੍ਹਾਂ ਹੀ ਹੈਵੀ ਰੈਡੀ ਕੀਤੀ ਹੈ ਜੀ ਆਪਾਂ। ਬਹੁਤ ਹੀ ਹੈਵੀ ਪੀਸ ਤਿਆਰ ਹੋਇਆ ਜੀ। ਦੁਪੱਟਾ ਚੈੱਕ ਕਰ ਸਕਦੇ ਹੋ ਜੀ। ਟੂ ਸਾਈਡ ਪੂਰਾ ਹੈਵੀ ਵਰਕ ਆਏਗਾ ਜੀ। ਟੂ ਸਾਈਡ ਵੇਲ ਬਣੀ ਹੋਈ ਹੈ, ਲੈਸ ਫੋਰ ਸਾਈਡ ਲੱਗੀ ਹੋਈ ਹੈ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਹੈਵੀ ਦੁਪੱਟਾ ਜੀ ਪੂਰਾ, ਚਨੂਨ ਦਾ ਦੁਪੱਟਾ ਰਹੇਗਾ 2.5 ਮੀਟਰ ਦਾ ਪੂਰਾ। ਇੱਕ ਵਾਰ ਫੇਰ ਸੂਟ ਦੀ ਲੁੱਕ ਚੈੱਕ ਕਰਾਉਣੇ ਆ ਜੀ ਆਪਾਂ। ਚੰਗੀ ਤਰ੍ਹਾਂ ਭੈਣਾਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਸਕਦੇ ਹੋ ਜੀ। ਸੂਟ ਬਾਏ ਕਰਨ ਵਾਸਤੇ ਤੁਸੀਂ WhatsApp ਤੇ ਮੈਸੇਜ ਕਰਿਆ ਕਰੋ। ਤੇ 2500 ਰੁਪਇਆ ਰੇਟ ਰਹੇਗਾ ਜੀ ਸੂਟ ਦਾ। ਸ਼ਿਪਿੰਗ ਫ੍ਰੀ ਹੋਵੇਗੀ। ਸੂਟ ਦਾ ਰੇਟ ਹੋਵੇਗਾ 2500 ਰੁਪਇਆ ਜੀ। ਇਸੇ ਡਿਜ਼ਾਈਨ ਦੇ ਵਿੱਚ ਇਹ ਆ ਗਿਆ ਜੀ ਮਹਿਰੂਨ ਕਲਰ, ਬਹੁਤ ਹੀ ਸੋਹਣਾ ਮਹਿਰੂਨ ਕਲਰ ਦਾ ਸੂਟ ਆਏਗਾ ਜੀ। ਸੇਮ ਡਿਜ਼ਾਈਨ ਹੈ।
ਕਰੇਬ ਦਾ ਕੱਪੜਾ ਰਹੇਗਾ ਜੀ, ਵਧੀਆ ਵਾਲੀ ਕਰੇਬ ਹੈ ਜੀ। ਹੈਵੀ ਲੁੱਕ ਦਾ ਪੀਸ ਰੈਡੀ ਹੋਇਆ, ਸਾਰਾ ਹੈਂਡ ਦਾ ਵਰਕ ਹੋਇਆ ਜੀ ਉੱਪਰ, ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕੀਤਾ ਆਪਾਂ। ਪੂਰਾ ਫਰੰਟ ਹੈਵੀ ਹੈ ਜੀ। ਇਹਦੇ ਨਾਲ ਬਾਜੂ ਇਸੇ ਤਰ੍ਹਾਂ ਹੀ ਰੈਡੀ ਕੀਤੀਆਂ ਜੀ, ਪੌਂਚੇ ਰੈਡੀ ਕੀਤੇ ਆਪਾਂ। ਇਹ ਸਲਵਾਰ ਦੀ ਮੂਹਰੀ ਤੇ ਵਰਕ ਆਏਗਾ, ਬਾਜੂ ਤੇ ਵਰਕ ਆਏਗਾ ਜੀ। ਦੁਪੱਟਾ ਆਏਗਾ ਟੂ ਸਾਈਡ ਹੈਵੀ ਦੁਪੱਟਾ, ਚਨੂਨ ਦਾ ਦੁਪੱਟਾ ਰਹੇਗਾ ਜੀ, ਬਹੁਤ ਹੀ ਸੋਹਣਾ। 2.5-2.5 ਮੀਟਰ ਦੇ ਦੁਪੱਟੇ ਆ ਜੀ, ਪੂਰੇ ਖੁੱਲੇ। ਕਿਸੇ ਵੀ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ ਤੁਸੀਂ। ਅੱਗੇ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹੈਗਾ। ਬਹੁਤ ਹੀ ਸੋਹਣੀ ਕਲੈਕਸ਼ਨ ਹੈ ਜੀ। ਸਾਰੇ ਦੁਪੱਟੇ ਦੇ ਵਿੱਚ ਵੀ ਬੂਟੀ ਬਣੀ ਹੋਈ ਹੈ, ਸਾਈਡਾਂ ਤੇ ਦੋਨੋਂ ਪੱਲਿਆਂ ਤੇ ਆ ਗਿਆ ਜੀ, ਸਾਈਡਾਂ ਤੇ ਆ ਗਿਆ ਇਹ ਬੇਲ ਪੂਰੀ, ਪੱਲਿਆਂ ਤੇ ਲੈਸ ਹੀ ਰਵੇਗੀ ਜੀ। ਟੂ ਸਾਈਡ ਵਰਕ ਹੈ ਦੁਪੱਟੇ ਤੇ। 2500 ਰੁਪਇਆ ਰੇਟ ਹੋਵੇਗਾ ਜੀ ਸੂਟ ਦਾ। ਇੱਕ ਵਾਰ ਫੇਰ ਤੋਂ ਆਪਾਂ ਸੂਟ ਚੈੱਕ ਕਰਾਉਣੇ ਆ ਜੀ, ਭੈਣਾਂ ਸਕਰੀਨਸ਼ਾਟ ਲੈ ਸਕਣ। ਚੰਗੀ ਤਰ੍ਹਾਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੋ ਜੀ। 2500 ਰੁਪਇਆ ਰੇਟ ਹੋਵੇਗਾ ਜੀ ਸੂਟ ਦਾ। ਤੇ ਅਗਲਾ ਸੂਟ ਵੀ ਆ ਗਿਆ ਜੀ, ਬਹੁਤ ਹੀ ਸੋਹਣਾ ਜਾਗੋ ਵਾਲਾ ਫੁਲਕਾਰੀ ਦਾ ਸੂਟ ਹੈ ਜੀ। ਬਹੁਤ ਹੀ ਹੈਵੀ ਸੂਟ ਆਏਗਾ ਫੁਲਕਾਰੀ ਦਾ, ਬਹੁਤ ਹੀ ਹੈਵੀ ਲੁੱਕ ਦਾ ਸੂਟ ਹੈ ਜੀ। ਤੁਸੀਂ ਇਹਨੂੰ ਸ਼ਾਰਟ ਕੁੜਤੀ ਵੀ ਤਿਆਰ ਕਰ ਸਕਦੇ ਹੋਗੇ। ਉੱਪਰ ਤੱਕ ਵਰਕ ਹੋਇਆ ਜੀ, ਗਲੇ ਦਾ ਕੋਈ ਇਸ਼ੂ ਨਹੀਂ ਹੈਗਾ। ਸ਼ਾਰਟ ਕੁੜਤੀ ਦੇ ਨਾਲ ਤੁਸੀਂ ਲਹਿੰਗਾ ਬਣਾ ਸਕਦੇ ਹੋ। ਇਹ ਸਿਲਕ ਦੀ ਰਵੇਗੀ ਜੀ ਸਲਵਾਰ, ਕਰੇਬ ਦਾ ਕਮੀਜ਼ ਹੈ। ਦੁਪੱਟਾ ਇਹਦਾ ਬਹੁਤ ਹੀ ਹੈਵੀ ਹੈ ਜੀ, ਪੂਰਾ ਫੁਲਕਾਰੀ ਦਾ ਦੁਪੱਟਾ ਬਣਿਆ ਹੋਇਆ ਜੀ। ਜਿਹੜੀ ਵੀ ਭੈਣ ਨੇ ਸੂਟ ਵੇਅਰ ਕਰਨਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। 2.5 ਮੀਟਰ ਤੋਂ ਪਲੱਸ ਦੁਪੱਟਾ ਰਹੇਗਾ ਜੀ, ਬਹੁਤ ਹੀ ਸੋਹਣਾ ਹੈਵੀ ਦੁਪੱਟਾ ਹੈ। ਆਪਾਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਨੇ ਆ, ਬਹੁਤ ਹੀ ਸੋਹਣਾ ਦੁਪੱਟਾ ਹੈ ਜੀ। ਲੁੱਕ ਚੈੱਕ ਕਰ ਸਕਦੇ ਹੋ ਦੁਪੱਟੇ ਦੀ ਤੁਸੀਂ, ਬਹੁਤ ਹੀ ਸੋਹਣਾ ਦੁਪੱਟਾ ਆਏਗਾ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਿਰਫ ਰੇਟ ਹੋਵੇਗਾ ਇਹਦਾ 2000 ਰੁਪਇਆ ਜੀ ਸੂਟ ਦਾ, 2000 ਰੁਪਇਆ ਰੇਟ। ਕੋਈ ਵੀ ਤੁਹਾਨੂੰ 2000 ਚ ਐਡਾ ਹੈਵੀ ਸੂਟ ਨਹੀਂ ਦੇਵੇਗਾ ਜੀ। ਇਹ ਆ ਗਿਆ ਜੀ ਔਰਗੈਂਜਾ ਦੀ ਸ਼ਰਟ। ਹਲਦੀ ਤੇ ਤੁਸੀਂ ਜਿੱਦਾਂ ਮਰਜ਼ੀ ਸੂਟ ਬਣਾ ਸਕਦੇ ਹੋ, ਪੂਰਾ ਪਾਰਟੀ ਵੇਅਰ ਸੂਟ ਹੈ ਜੀ। ਹੈਂਡ ਵਰਕ ਦਾ ਕੰਮ ਹੈ, ਪ੍ਰੋਪਰ ਪੈਚ ਵਰਕ ਹੋਇਆ ਜੀ ਗਲੇ ਦੇ ਉੱਪਰ, ਮੋਤੀਆਂ ਦਾ ਕੰਮ ਹੈ, ਹੈਂਡ ਦਾ ਕੰਮ ਹੈ ਜੀ ਸਾਰਾ। ਇਹ ਘੇਰੇ ਦੇ ਉੱਪਰ ਵੀ ਪੈਚ ਵਰਕ ਹੋਇਆ ਜੀ ਸਾਰਾ, ਕੱਟ ਦਾਣੇ ਦਾ ਕੰਮ ਹੋਇਆ, ਸਟੋਨ ਦਾ ਕੰਮ ਹੋਇਆ, ਬਹੁਤ ਹੀ ਸੋਹਣਾ। ਹੈਵੀ ਬਾਜੂ ਆਏਗੀ ਜੀ, ਪਿਓਰ ਔਰਗੈਂਜਾ ਦੀ ਸ਼ਰਟ ਹੈ, ਹੈਵੀ ਬਾਜੂ ਹੈ, ਬਹੁਤ ਹੀ ਸੋਹਣੀ ਆ।
ਕਰੇਪ ਦੀ ਸਲਵਾਰ ਆਏਗੀ ਜੀ ਨਾਲ। ਇਹ ਕਰੇਪ ਦੀ ਸਲਵਾਰ ਹੈ ਜੀ ਪੂਰੀ ਹੈਵੀ। ਇਹ ਪੌਂਚਿਆਂ ਦੀ ਮੂਹਰੀ ਤੇ ਵਰਕ ਆਏਗਾ, ਸਲਵਾਰ ਦੇ ਮੂਹਰੀ ਤੇ ਵਰਕ ਆਏਗਾ ਪੌਂਚਿਆਂ ਤੇ। ਇਹ ਬਹੁਤ ਹੀ ਵਧੀਆ ਹੈਵੀ ਪੈਚ ਵਰਕ ਹੋਇਆ ਜੀ, ਹੈਂਡ ਵਰਕ ਦਾ ਕੰਮ ਹੈ ਸਾਰਾ। ਪੌਂਚੇ ਦੇ ਉੱਪਰ ਵੀ ਹੈਂਡ ਵਰਕ ਆਏਗਾ ਜੀ। ਪਿਓਰ ਦਾ ਰਹੇਗਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ, ਲੈਸ ਨਾਲ ਲੱਗੀ ਹੋਈ ਹੈ ਜੀ। 2.5 ਮੀਟਰ ਪਲੱਸ ਦੁਪੱਟਾ ਆਏਗਾ, ਚੈੱਕ ਕਰ ਸਕਦੇ ਹੋ, ਵਧੀਆ ਵਾਲੇ ਪਿਓਰ ਦਾ ਦੁਪੱਟਾ ਹੈ ਜੀ। ਇਹ 2.5 ਮੀਟਰ ਪਲੱਸ ਦੁਪੱਟਾ ਆਏਗਾ ਜੀ। ਫੋਰ ਸਾਈਡ ਲੈਸ ਲੱਗੀ ਹੋਈ ਹੈ, ਬਹੁਤ ਹੀ ਸੋਹਣੀ ਲੈਸ ਹੈ ਸਿੱਪੀ ਵਾਲੀ, ਵਧੀਆ ਕੁਆਲਿਟੀ ਦੀ ਲੈਸ ਲੱਗੀ ਹੋਈ ਹੈ ਜੀ। ਤੇ ਸੂਟ ਦਾ ਰੇਟ ਰਹੇਗਾ 1800 ਰੁਪਇਆ ਜੀ। ਸੂਟ ਦਾ ਰੇਟ ਹੋਵੇਗਾ 1800 ਰੁਪਇਆ। ਸੂਟ ਬਾਏ ਕਰਨ ਵਾਸਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਕਰਾਂਗੇ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਕਰੋ ਜੀ ਤੇ ਫੇਸਬੁੱਕ ਪੇਜ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ ਜੀ, ਸਿੱਧੂ ਬੁਟੀਕ ਬਰਨਾਲਾ। ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰੋ ਜੀ, ਸਿੱਧੂ ਬੁਟੀਕ ਬਰਨਾਲਾ ਆਪਣਾ। ਤੇ ਚੰਗੇ ਚੰਗੇ ਮੈਸੇਜ ਕਰਕੇ ਜਰੂਰ ਦੱਸਿਆ ਕਰੋ ਵੀ ਆਪਣੇ ਸੂਟ ਕਿੱਦਾਂ ਦੇ ਲੱਗਦੇ ਆ ਤੁਹਾਨੂੰ। ਤੇ ਬਹੁਤ ਆਪਾਂ ਨੂੰ ਮੈਸੇਜ ਆਉਂਦੇ ਆ ਵੀ ਕਲੈਕਸ਼ਨ ਵੱਧ ਲੈ ਕੇ ਆਇਆ ਕਰੋ। ਕੋਈ ਗੱਲ ਨਹੀਂ ਜੀ, ਆਪਾਂ ਹੌਲੀ ਹੌਲੀ ਕੰਮ ਵਧਾ ਰਹੇ ਹਾਂ। ਜਿਵੇਂ ਜਿਵੇਂ ਆਪਾਂ ਨੂੰ ਤੁਸੀਂ ਆਰਡਰ ਕਰੋਗੇ, ਉਵੇਂ ਉਵੇਂ ਆਪਣਾ ਕੰਮ ਵੱਧਦਾ ਜਾਏਗਾ। ਤੇ ਸਾਰਿਆਂ ਦਾ ਬਹੁਤ ਬਹੁਤ thank you.